Kimmi Pawan ਦੇ ਰਿਸ਼ਤੇ ਨੇ ਇਸ ਵੇਲੇ ਹਰ ਕਿਸੇ ਨੂੰ ਹੈਰਾਨੀ ਦੇ ਵਿੱਚ ਪਾਇਆ ਹੋਇਆ ਵਾ। ਕਿਸੇ ਨੂੰ ਵੀ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਕਿ ਉਹਨਾਂ ਦਾ 8 ਸਾਲਾਂ ਦਾ ਰਿਸ਼ਤਾ ਪਲਾਂ ਵਿੱਚ ਖਤਮ ਹੋ ਗਿਆ। ਲੋਕਾਂ ਵੱਲੋਂ ਇਸ ਜੋੜੇ ਨੂੰ ਬੇਹੱਦ ਪਿਆਰ ਮਿਲਦਾ ਸੀ ਤੇ ਉਹਨਾਂ ਦੀਆਂ ਵੀਡੀਓਜ਼ ਦੀ ਵੀ ਬੇਸਬਰੀ ਨਾਲ ਉਡੀਕ ਕਰਦੇ ਸਨ, ਪਰ ਫਰੈਸ਼ੀ ਕੈਨੇਡੀਅਨ ਵੱਲੋਂ ਕੀਤੇ ਖੁਲਾਸਿਆਂ ਤੋਂ ਬਾਅਦ ਹੁਣ ਇਹ ਜੋੜਾ ਵੱਖ ਹੋ ਚੁੱਕਾ ਹੈ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਫਰੈਸ਼ੀ ਨੇ ਆਪਣੀਆਂ ਦੋ ਵੀਡੀਓਜ਼ ਰਾਹੀਂ ਇਹ ਗੱਲ ਸਾਹਮਣੇ ਲਿਆਂਦੀ ਸੀ ਕਿ ਕਿਵੇਂ ਕਿੰਮੀ ਆਪਣੇ ਘਰ ਵਾਲੇ ਨੂੰ ਧੋਖੇ ਵਿੱਚ ਰੱਖਦੀ ਸੀ ਅਤੇ ਸਨੇਹਾ ਨੇ ਵੀ ਆਪਣੇ ਪ੍ਰੂਫਾਂ ਰਾਹੀਂ ਇਹ ਗੱਲ ਸਾਬਤ ਕਰ ਦਿੱਤੀ ਸੀ। ਫਰੈਸ਼ੀ ਕੈਨੇਡੀਅਨ ਦੇ ਦੋ ਵੱਡੇ ਖੁਲਾਸਿਆਂ ਤੋਂ ਬਾਅਦ ਲੋਕ ਬੇਸਬਰੀ ਨਾਲ ਤੀਜੇ ਪਾਰਟ ਦੀ ਉਡੀਕ ਕਰ ਰਹੇ ਸਨ, ਜੋ ਕਿ ਅੱਜ ਆਇਆ ਵਾ, ਜਿਸ ਵਿੱਚ ਫਰੈਸ਼ੀ ਨੇ ਕਈ ਨਵੇਂ ਰਾਜ਼ ਬਾਹਰ ਲਿਆਂਦੇ ਨੇ। ਪਹਿਲਾਂ ਤੁਹਾਨੂੰ ਸੁਣਾਉਂਦੇ ਹਾਂ ਗਗਨ ਸਨੇਹਾ ਦੇ ਤਲਾਕ ਪਿੱਛੇ ਦੀ ਰਿਕਾਰਡਿੰਗ।
ਮੈਨੂੰ ਜਾਣਦੇ ਹੋਣਗੇ। ਮੈਂ ਕਿਹਾ ਹਾਂ, ਮੈਂ ਵੀਡੀਓਜ਼ ਦੇਖੀਆਂ ਆ।
ਹੂੰ।
ਕਹਿੰਦਾ ਮੈਂ ਵੀ ਬਾਹਰ ਜਾਣਾ ਪਰ ਮੇਰੇ ਬੈਂਡ ਨਹੀਂ ਆ ਰਹੇ। ਮੈਂ ਕਿਹਾ ਤੁਸੀਂ ਆਇਲਸ ਦਾ ਪੇਪਰ ਦਿੱਤਾ? ਕਹਿੰਦਾ ਹਾਂ, 4.5 ਬੈਂਡ ਆਏ ਆ। ਉਹਨੇ ਮੈਨੂੰ ਫਿਰ ਭੇਜਿਆ, 10th fail ਆ ਉਹ ਭੇਜਿਆ।
ਪਤਾ ਉਦੋਂ ਵੀਡੀਓ ਪਾਉਂਦਾ ਹੁੰਦਾ ਫਨੀ ਜੀ ਆਈਲੈਟ ਸੈਂਟਰ ਦੀਆਂ, ਸ਼ਾਇਦ ਉਹੀ ਉਦੋਂ ਦਿਨ।
ਹਾਂ।
ਹੂੰ
ਤੇ ਉਸ ਤੋਂ ਬਾਅਦ ਮੇਰੇ ਬੈਂਡ ਆ ਗਏ ਤੇ ਕਹਿੰਦਾ ਜਦੋਂ ਮੇਰਾ ਪੇਪਰ ਸੀਗਾ, ਕਹਿੰਦਾ ਤੁਹਾਡੇ ਬੈਂਡ ਆ ਗਏ ਆ।
ਹੂੰ
ਮੈਂ ਕਿਹਾ ਹਾਂਜੀ। ਤੇ ਕਹਿੰਦਾ ਯਾਰ ਕਿ ਮੈਨੂੰ ਤੂੰ ਪਸੰਦ ਆ, ਤੂੰ ਰਿਲੇਸ਼ਨ ਚ ਆ? ਮੈਂ ਕਿਹਾ ਨਹੀਂ। ਕਹਿੰਦਾ ਮੈਂ ਤੇਰੇ ਘਰਦਿਆਂ ਨਾਲ ਗੱਲ ਕਰ ਲਾਂ, ਆਪਾਂ ਇਕੱਠੇ ਬਾਹਰ ਦਾ ਪਲਾਨ ਕਰ ਲਾਂਗੇ। ਤੇ ਪਰ ਕਹਿੰਦਾ ਮੈਂ ਤੇਰੇ ਨਾਲ ਸੀਰੀਅਸ ਆ ਵੀ ਮੈਂ ਤੈਨੂੰ ਕਰਦਾ ਬਹੁਤ ਆ, ਮੇਰਾ ਕੋਈ ਬਾਹਰ ਦੇ ਚੱਕਰ 'ਚ ਨਹੀਂ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਹਨਾ। ਫਿਰ ਉਹਨੇ ਆਪਣੀ ਮੰਮਾ ਨੂੰ ਭੇਜਤਾ ਸੀਗਾ 2-3 ਮਹੀਨੇ ਬਾਅਦ ਹੀ।
ਹੂੰ। ਵੈਸੇ ਦੱਸਾਂ, ਜਿੱਦਾਂ ਮਤਲਬ ਕਿ ਉਹਦੀ ਫੇਸ ਲੁੱਕ ਸੀ ਜਾਂ ਤੇਰੀ ਫੇਸ ਲੁੱਕ ਆ, ਤੁਹਾਡੀ ਜੋੜੀ ਜੱਚਦੀ ਸੀਗੀ। ਵੈਸੇ ਮੈਂ ਆਪਣੇ ਵੱਲੋਂ ਨਹੀਂ ਕਹਿ ਰਿਹਾ। ਡਾਂਸ।
ਮੈਨੂੰ ਇਹ ਗੱਲ ਕਿਸੇ ਨੇ ਨਹੀਂ ਕਹੀ, ਪਤਾ ਤੁਸੀਂ ਪਹਿਲੇ ਹੋ ਜਿਹਨੇ ਮੈਨੂੰ ਇੰਨੀ ਗੱਲ ਕਹੀ ਹੋਵੇ ਏਦਾਂ ਲਾਈਵ। ਜਦੋਂ ਮੈਂ ਸੈਪਰੇਟ ਹੋਈ ਆ ਨਾ, ਮੈਨੂੰ ਪਹਿਲਾ ਮੈਸੇਜ ਆਇਆ ਸੀ ਵੱਡੇ ਗਰੇਵਾਲ ਦਾ
ਕੀ ਕਹਿੰਦਾ?
ਕਿ thank God ਮੈਨੂੰ ਅੱਜ ਪਤਾ ਲੱਗਾ YouTube ਦੇਖ ਕੇ ਤੁਸੀਂ ਸੈਪਰੇਟ ਹੋ ਗਏ ਆ। ਐਂਡ ਸਨੇਹਾ, ਜਿਸ ਦਿਨ ਤੇਰਾ ਵਿਆਹ ਹੋਇਆ ਸੀ ਮੈਂ ਉਸ ਦਿਨ ਆ ਚੀਜ਼ ਸੋਚੀ ਸੀ ਕਿਹਦੇ ਹੱਥ ਚੜ ਗਈ ਆ ਤੂੰ, ਆਪਣੇ ਆਪ ਨੂੰ ਕਦੀ ਦੇਖਿਆ ਨਹੀਂ ਸ਼ੀਸ਼ੇ 'ਚ ਕਿ ਉਹਨੂੰ ਨਹੀਂ ਕਦੀ ਦੇਖਿਆ। ਆਹ ਪੂਰਾ ਮੈਸੇਜ ਮੈਨੂੰ ਵੱਡੇ ਗਰੇਵਾਲ ਨੇ ਕੀਤਾ, ਮੈਂ ਸ਼ੌਕ ਹੋ ਗਈ ਕਿ ਇਹ ਹੈ ਕੌਣ ਹੈ ਪਹਿਲਾਂ ਤਾਂ। ਫਿਰ ਮੈਂ ਤਾਂ ਗਾਣੇ ਸੁਣੇ।
ਓਏ ਉਹ ਤਾਂ ਉਹ ਛੱਡ, ਉਹ ਤਾਂ ਆਪਣਾ ਜਗਾੜ ਲਾਉਣ ਨੂੰ ਫਿਰਦਾ ਨਾ, ਬੜਾ ਜਗਾੜੀ ਬੰਦਾ ਉਹ।
ਮੈਨੂੰ ਪਤਾ ਹੈ, ਮੈਨੂੰ ਪਤਾ ਹੈ।
ਤੁਸੀਂ ਦੋਵਾਂ ਦੀ ਜੋੜੀ, ਤੁਹਾਡੇ ਦੋਵਾਂ ਦੀ ਜੋੜੀ ਜੱਚਦੀ ਸੀ ਯਾਰ, ਸੱਚੀ ਗੱਲ ਮੈਂ ਝੂਠ ਨਹੀਂ ਬੋਲਦਾ।
ਪਤਾ ਨਹੀਂ, ਪਰ ਮੈਨੂੰ ਪਹਿਲੇ ਬੰਦੇ ਨੇ ਕਿਹਾ ਇਹ ਚੀਜ਼, ਮੈਨੂੰ ਕਦੀ ਨਹੀਂ ਕਿਸੇ ਨੇ ਕਿਹਾ, ਤਾਂ ਮੈਨੂੰ ਕਦੇ ਕਿਸੇ ਨੇ ਕਿਹਾ ਨਹੀਂ
ਮਤਲਬ ਕਿ ਉਹ ਵੀ ਉਦਾਂ ਦਾ ਗੋਲ ਗੋਲ ਮਟੋਲ ਜਿਹਾ ਹੈਗਾ ਸੀ। ਤੂੰ ਹੁਣ ਚੱਲ ਵੇਟ ਘਟਾ ਰਹੀ ਆ, ਤੂੰ ਵੀ ਉਦੋਂ ਦੀ ਗੋਲ ਮਟੋਲ ਜੀ।
ਯਾਰ। ਨਹੀਂ, ਪਰ ਮੈਨੂੰ ਜਦੋਂ ਮੇਰਾ ਫਿਰ ਵਿਆਹ ਤੋਂ ਬਾਅਦ ਕੈਨੇਡਾ ਦੀ ਫਾਈਲ ਆਈ ਨਾ, ਦੂਜੇ ਮਹੀਨੇ ਮੇਰਾ ਰਿਫਿਊਜ਼ਲ ਆਇਆ। ਮੈਂ ਤਾਂ ਰੰਗ ਦੇਖ ਕੇ ਹੈਰਾਨ ਹੋ ਗਈ ਸੀ ਕਿ ਜਿਹੜਾ ਬੰਦਾ ਹੁਣ ਤੱਕ ਨੋ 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 ਕਰਦਾ ਆ ਯਾਰ, ਉਹ ਰਿਫਿਊਜ਼ਲ ਤੋਂ ਬਾਅਦ ਸਡਨ ਚੇਂਜ ਕੀਤਾ। ਸੱਚੀ ਯਾਰ, ਮੈਨੂੰ ਉਸ ਬੰਦੇ ਨੇ ਬਹੁਤ ਕੁੱਟਿਆ ਹੋਇਆ ਸੀ। ਮੈਨੂੰ ਉਸ ਬੰਦੇ ਨੇ ਗਾਲਾਂ ਕੱਢੀਆਂ ਕਿਤੇ ਮੈਨੂੰ ਪਤਾ ਵੀ ਨਹੀਂ ਸੀ ਇਹ ਗਾਲਾਂ ਦੁਨੀਆ ਤੇ ਐਗਜ਼ਿਸਟ ਕਰਦੀਆਂ ਆ, ਜੋ ਬੰਦੇ ਨੇ ਮੈਨੂੰ ਕੱਢਤੀਆਂ 7 ਮਹੀਨੇ ਚ। ਜਦੋਂ ਮੈਂ ਵਾਪਸ ਆਈ ਨਾ, ਮੇਰੇ ਮੂੰਹ ਤੇ ਨੀਲ ਪਏ ਹੋਏ ਸੀ। ਮੇਰੇ ਕੋਲ ਫੋਟੋ ਹੈਗੀ ਆ।
ਮੈਂ ਨਾ ਉਹਨੂੰ ਪਹਿਲੀ ਵਾਰੀ ਰੋਸਟ
ਸੋਚ ਨਹੀਂ ਸਕਦੇ ਆ ਗਗਨ ਦੀ ਲੈਂਗੁਏਜ ਆ।
ਸੁਣਾਈ ਸੁਣਾਈ।
ਆਹ ਇਹਦੀ ਲੈਂਗੁਏਜ ਆ।
ਮੈਂ ਬੱਬਲ ਵੜ ਦੇਣਾ ਯਾਰ, ਤੇ ਤੂੰ ਫੇਰਨਾ ਨਹੀਂ ਬੱਬਲ ਮਾਰਤਾ। ਮੈਂ ਤੇਰਾ ਕੀ ਲੱਗਦਾ ਵਾ?
ਕੁਛ ਵੀ ਨਹੀਂ।
ਉਹ ਤੇਰੀ ਮਾਂ ਦੀ, ਤੇਰੀ ਦੀ ਭੈਣ ਚੋਦ, ਤੇਰਾ ਮੈਂ ਕੀ ਲੱਗਦਾ ਵਾ?
ਗਗਨ, ਚੁੱਪ ਹੋ ਜਾਓ, ਬਕਵਾਸ ਬੰਦ ਕਰ ਦੋ।
ਮੈਂ ਤੇਰਾ ਕੀ ਲੱਗਦਾ ਵਾ?
ਗਗਨ।
ਮੈਂ ਤੇਰਾ ਕੀ ਲੱਗਦਾ ਵਾ?
ਪਤਾ ਨਹੀਂ ਮੈਨੂੰ।
ਉਹ ਤੇਰੇ ਆ ਭੈਣ ਚੋਦ, ਤੇਰੀ ਧੌਣ ਵੱਢ ਦੇਣੀ ਮੈਂ। ਦੋ ਭਰਾਵਾਂ ਦਾ, ਦੋ ਭੈਣਾਂ ਦਾ ਭਰਾ ਵਾ ਤੂੰ, ਤੇਰੀ ਮੈਂ ਧੌਣ ਵੱਢ ਦੇਣੀ ਹੁਣੇ। ਇਹ ਤੇਰਾ ਪਿਓ ਘਰ ਉਹਦਾ ਏ। ਕੀ ਲੱਗਦਾ ਤੇਰਾ ਮੈਂ?
ਗਗਨ, ਚੁੱਪ ਹੋ ਜਾਓ।
ਤੇਰੀ ਕਹਿੰਦੀ ਮੈਨੂੰ।
ਮੈਂ ਤੁਹਾਨੂੰ ਕਿਹਾ ਚੁੱਪ ਹੋ ਜਾਓ।
ਜੇ ਤੂੰ ਨਾ ਗਿਆ ਤੇ ਬੱਬਲੂ ਦਾ ਨੰਬਰ ਮੇਰੇ ਕੋਲ ਸੀ ਵੀ ਤੇ ਮੈਨੂੰ ਫੋਨ ਆ ਰਿਹਾ ਹੈ।
ਹਾਂ, ਬਬਲੂ ਨੂੰ ਲਾ ਲਓ ਫੋਨ।
ਕੀ ਨਾਮ ਤੇਰਾ?
ਇਹ ਮੇਰੇ ਪਿਓ ਨੂੰ ਬੋਲਦਾ ਪਿਆ ਕਿ ਮੈਂ ਬੱਬਲ ਨੂੰ ਫੋਨ ਲਾ ਲੈਣਾ।
ਤੇ ਜਦੋਂ ਮੇਰੇ ਪਾਪਾ ਨੇ ਗਗਨ ਨੂੰ ਫੋਨ ਕੀਤਾ ਨਾ ਕਿ ਤੂੰ ਉਹਨੂੰ ਕੁੱਟਦਾ, ਕਹਿੰਦਾ ਮੇਰੀ ਜਨਾਨੀ ਮੈਂ ਭਾਵੇਂ ਚੌਂਕ 'ਚ ਕੁੱਟਾਂ, ਤੁਸੀਂ ਕਿਉਂ ਬੋਲ ਰਹੇ ਹੋ?
ਨਹੀਂ, ਮੈਨੂੰ ਲੱਗਾ ਜਿੱਦਾਂ ਉਹ ਤੈਨੂੰ ਘੁਮਾਉਣ ਲੱਗ ਜਾਂਦਾ ਕਿਤੇ ਫਲਾਈਂਗ ਜੰਪਿੰਗ ਪਤਾ ਨਹੀਂ ਕਿੱਥੇ ਕਿੱਥੇ, ਮੈਂ ਕਿਹਾ ਕਿਤੇ ਸ਼ਾਇਦ।
ਹਾਂ, ਲੈ ਕੇ ਜਾਂਦਾ ਸੀ, ਉਹਦੀ ਵਲੋਗਿੰਗ ਦਾ ਕੰਮ ਹੈ ਯਾਰ। ਉਹਨੇ ਮੈਨੂੰ ਬਰਥਡੇ ਤੇ ਡਾਇਮੰਡ ਦੀ ਰਿੰਗ ਦਿੱਤੀ, ਲੋਕਾਂ ਨੇ ਇੰਨਾ ਐਪਰੀਸ਼ੀਏਟ ਕੀਤਾ ਹਨਾ ਵੀ ਇਸ ਨੇ ਮੇਰੇ ਤੋਂ ਮੰਗਦੀ ਸੀ, ਮੈਂ ਉਹਨੂੰ ਲਿਆ ਕੇ ਦਿੱਤੀ ਆ ਇਦਾਂ ਇਦਾਂ ਕਰਕੇ। ਯਾਰ, 4 ਦਿਨ ਬਾਅਦ ਤੂੰ ਮੇਰੇ ਤੋਂ ਲੈ ਕੇ ਵੇਚਤੀ, ਤੂੰ ਉਹਦਾ ਕਿਉਂ ਨਹੀਂ ਵਲੌਗ ਬਣਾਇਆ?
ਮੇਰਾ ਕਰੈਕਟਰ ਕਿੱਥੇ ਗਲਤ ਸੀ? ਮੈਨੂੰ ਇਹਨੇ ਕਿਹੜੇ ਯਾਰ ਨਾਲ ਫੜਿਆ ਹੈ ਜਾਂ ਮੇਰਾ ਕਿਹੜਾ ਆਈਡੀ ਦਾ ਪਾਸਵਰਡ ਇਹਦੇ ਕੋਲ ਨਹੀਂ ਸੀ?
ਆਈ ਦੀਆਂ ਗੱਲਾਂ ਸੁਣਨ ਲੱਗੇ। ਮੇਰੇ ਤੋਂ ਕੱਲਾ ਕੱਲਾ ਸਕਰੀਨਸ਼ਾਟ ਪਿਆ, ਮੈਂ ਸਾਬੀ ਦੇ ਫੋਨ ਤੋਂ ਖਿੱਚੇ ਸੀਗੇ। ਹਰ ਇੱਕ ਬੰਦਾ ਜਦਾਈ ਹੋ ਜਾਂਦਾ ਉਹਨੇ ਨਾ ਤੋਂ ਨਹੀਂ ਜੇਕਰ ਉਹ ਸ਼ੋਭਾ ਚ ਸੀਗਾ।
ਆਹ ਦੇਖਿਓ।
ਸ਼ਰਾਬ ਪੀ ਕੇ ਬੋਲਿਆ ਨਾ ਮੈਂ, ਸ਼ਰਾਬ ਪੀ ਕੇ ਬੋਲਿਆ ਯਾਰ, ਐਡੀ ਗੱਲ ਨਹੀਂ ਸੀ।
ਤੁਸੀਂ ਸ਼ਰਾਬ ਪੀ ਕੇ ਮੇਰੀ ਸਹੁੰ ਖਾਧੀ, ਤੇਰੀ ਸਹੁੰ ਲੱਗੇ ਜੇ ਮੈਂ ਟੱਚ ਵੀ ਕੀਤੀ ਹੁੰਦੀ।
ਉੱਥੇ ਜਾ ਕੇ ਵੀ ਗੱਲ ਕੀਤੀ, ਵੀ ਗੱਲ ਕੀਤੀ ਤੇਰੀ ਭੈਣ ਸ਼ਰਾਬ ਕਿੰਨੇ ਸ਼ਰਾਬ ਪੀ ਕੀ ਸਮਝ
ਸ਼ਰਾਬ ਪੀ ਕੇ ਤੁਸੀਂ ਸਾਰੇ ਰਸਤੇ ਮੈਨੂੰ ਗਸਤੀ ਗਸਤੀ ਕਰਦੇ ਆਏ ਹੋ। ਆ ਕੇ ਤੁਸੀਂ ਮੇਰੇ ਦੋ ਚਪੇੜਾਂ ਮਾਰੀਆਂ, ਠੀਕ ਹੈ?
ਜਿੰਨੇ ਸ਼ਰਾਬ ਹੀ ਪੀ ਲਈ ਉਹਨੂੰ ਕੀ ਸਮਝ ਲੱਗਣ ਦੀ ਆ?
ਅੱਗੇ ਤੈਨੂੰ ਹੋਸ਼ ਆਈ ਸੀ?
ਉਹ ਤੇਰੇ ਉਹਦੇ ਦਾਜ ਦੂਜ ਦਾ ਕੋਈ ਵੇਸ਼ ਵੂਸ਼ ਦਿੱਤੀ ਡਰਿੰਕ ਡਰੁੰਕ ਮੈਨੂੰ ਨਹੀਂ ਕਿ ਲੈ ਗਏ।
ਸਾਰਾ ਕੁਛ ਹੀ, ਜਿੰਨਾ ਗੋਲਡ ਸੀ ਸਾਰਾ ਕੁਛ, ਸਭ ਕੁਛ ਦੇ ਦਿੱਤਾ।
ਜਿਵੇਂ ਕਿ ਤੁਸੀਂ ਰਿਕਾਰਡਿੰਗ ਦੇ ਵਿੱਚ ਸੁਣ ਹੀ ਲਿਆ ਹੋਵੇਗਾ ਕਿ ਸਨੇਹਾ ਨਾਲ ਗਗਨ ਵੱਲੋਂ ਕਿਹੋ ਜਿਹਾ ਵਿਵਹਾਰ ਕੀਤਾ ਜਾਂਦਾ ਸੀ। ਸਿਰਫ ਆਪਣੇ ਫਾਇਦੇ ਲਈ ਗਗਨ ਨੇ ਸਨੇਹਾ ਨੂੰ ਪਿਆਰ ਦੇ ਜਾਲ ਵਿੱਚ ਫਸਾਇਆ ਅਤੇ ਜਦੋਂ ਸਨੇਹਾ ਦੀ ਰਿਫਿਊਜ਼ਲ ਆਈ ਤਾਂ ਉਸ ਦਾ ਪਾਸਪੋਰਟ ਵੀ ਫਾੜ ਦਿੱਤਾ ਗਿਆ ਅਤੇ ਉਸ ਨਾਲ ਕੁੱਟਮਾਰ ਕਰਨੀ ਸ਼ੁਰੂ ਕਰ ਦਿੱਤੀ। ਬਾਕੀ ਗਾਲਾਂ ਤਾਂ ਤੁਸੀਂ ਸੁਣ ਹੀ ਲਈਆਂ ਹੋਣਗੀਆਂ। ਇੱਥੇ ਤੁਸੀਂ ਗਗਨ ਬਾਰੇ ਕੀ ਸੋਚਦੇ ਹੋ ਅਤੇ ਕੀ ਸਨੇਹਾ ਨੇ ਤਲਾਕ ਲੈ ਕੇ ਸਹੀ ਕੀਤਾ? ਹੁਣ ਅੱਗੇ ਚੱਲਦੇ ਹਾਂ kimmi pawan ਦੇ ਮੁੱਦੇ ਤੇ। ਜਿਵੇਂ ਕਿ ਤੁਸੀਂ ਕਿੰਮੀ ਦੀ ਰਿਕਾਰਡਿੰਗ ਸੁਣੀ ਹੀ ਹੋਵੇਗੀ, ਜਿਸ ਵਿੱਚ ਉਸਨੇ ਸਨੇਹਾ ਤੇ ਇਲਜ਼ਾਮ ਲਾਇਆ ਸੀ ਕਿ ਉਸ ਨੂੰ ਧੱਕੇ ਨਾਲ ਸ਼ਰਾਬ ਪਿਲਾ ਕੇ ਗਲਤ ਕੰਮ ਕਰਵਾਇਆ ਗਿਆ। ਪਰ ਦੂਜੇ ਦਿਨ ਕਿੰਮੀ ਨੇ ਖੁਦ ਇਹ ਗੱਲ ਕਬੂਲ ਕੀਤੀ ਕਿ ਸਨੇਹਾ ਦਾ ਉਸਦੇ ਮਾਮਲੇ ਵਿੱਚ ਕੋਈ ਲੈਣਾ ਦੇਣਾ ਨਹੀਂ, ਜੋ ਵੀ ਉਸਨੇ ਕੀਤਾ ਆਪਣੀ ਮਰਜ਼ੀ ਨਾਲ ਕੀਤਾ। ਤੇ ਅੱਜ ਦੀ ਰਿਕਾਰਡਿੰਗ ਵਿੱਚ ਇਹ ਗੱਲ ਸਾਹਮਣੇ ਆਈ ਕਿ ਕਿੰਮੀ ਨੇ ਆਪਣੇ ਫੋਨ ਵਿੱਚ ਬੋਟਿਮ ਨਾਮ ਦੀ ਐਪ ਭਰੀ ਹੋਈ ਸੀ, ਜਿਸ ਵਿੱਚ ਉਹ ਵੱਖ-ਵੱਖ ਮੁੰਡਿਆਂ ਨਾਲ ਗੱਲਾਂ ਕਰਦੀ ਸੀ। ਸੁਣੋ Kimmi ਦੀ ਇਹ ਰਿਕਾਰਡਿੰਗ।
ਮੈਂ ਨਹੀਂ ਨਾ ਕੀਤਾ ਮੈਸੇਜ, ਮੈਂ ਉਹਨੂੰ ਖੁਦ ਬਹੁਤ ਵਾਰ ਰੋਕਿਆ ਵੀ ਪਲੀਜ਼ ਮੈਨੂੰ ਮੈਸੇਜ ਨਾ ਕਰ। ਮੈਂ ਉਹਨੂੰ ਬਲੌਕ ਕੀਤਾ ਇੰਨੀ ਵਾਰ ਵਾਰ ਮੈਨੂੰ। ਉਹ ਕਹਿੰਦਾ ਮੈਂ ਤੈਨੂੰ ਕੁਝ ਗਲਤ ਕਹਿ ਰਿਹਾ। ਮੁੜ ਕੇ ਮੈਂ ਹਾਰ ਗਈ ਵੀ ਮੈਂ ਨਹੀਂ, ਮੈਂ ਕਿਉਂਕਿ ਬਲੌਕ ਲਿਸਟ 'ਚ ਵੀ ਤਾਂ ਨੰਬਰ ਹੀ ਪੈਂਦੇ ਆ, ਪਰ ਏਦਾਂ ਦਾ ਮੈਂ ਦੱਸਣਾ ਵੀ ਕੀ ਸੀ ਮੋਹਰੇ ਕਿ ਹਾਂ ਮੈਨੂੰ ਮੈਸੇਜ ਕਰਦਾ, ਫਿਰ ਅੱਗੇ ਵੈਰ ਪੈਂਦੇ ਆ। ਦਾ ਕੁਛ ਨਹੀਂ ਹੈਗਾ ਵੀਰੇ।
ਉਹ ਇਹਨੂੰ ਇੱਕ ਗੱਲ ਪੁੱਛੋ ਕਿ ਬੋਟਮ ਐਪ ਤੇ ਕਿੰਨਾ ਕਿੰਨਾ ਕਾਲ ਕਰਦੀ ਸੀ ਇਹ?
ਮੈਂ ਤੁਹਾਨੂੰ ਇੱਕ ਗੱਲ, ਜਿਹੜੀ ਤੁਸੀਂ ਬੋਟਮ ਐਪ ਕਹਿੰਦੇ, ਚੱਲ ਮੇਰੇ ਕੋਲ ਚੱਲਦੀ, ਮੈਂ ਇਹ ਕਹਿੰਦੀ ਵੀ ਮੈਂ ਕਿਸੇ ਦੀ ਜ਼ਿੰਦਗੀ ਮੈਂ ਕਿੱਦਾਂ ਖਰਾਬ ਕਰ ਦੂੰ। ਵੀ ਮੈਨੂੰ ਖੁਦ ਬਰਮੇ ਦਾ ਮੈਸੇਜ ਆਇਆ ਸੀਗਾ ਵੀ ਹਾਂ ਏਦਾਂ ਓਦਾਂ ਨਾਰਮਲ ਹਾਲ ਚਾਲ ਵੀ ਹਾਂ ਕਿੱਦਾਂ ਪਵਨਾ ਚੱਲ ਗਿਆ। ਹਾਂਜੀ, ਤੁਹਾਨੂੰ ਪਤਾ ਲੋਕੀ ਓਦਾਂ ਹੀ ਲੱਗ ਜਾਂਦੇ ਆ ਕਰਨ।
I know, I know, I know, I know.
ਬਾਕੀ ਗੱਲਾਂ ਰਹਿਣ ਤੋਂ, ਬਾਕੀ Message ਦੀ ਗੱਲ ਰਹਿਣ ਤੋਂ, ਕਾਲ ਦੀ ਗੱਲ ਰਹਿਣ ਤੋਂ। ਮੇਰਾ ਇਹ ਜਿਹੜੀ ਚੀਜ਼ ਮੇਨਲੀ ਪ੍ਰੋਬਲਮ, ਮੇਰਾ ਉਹਦੇ ਨਾਲ ਲੈਣਾ, ਮੈਂ ਉਹਦੀ ਗੱਲ ਕਰਦੀ, ਮੇਰਾ ਉਸ ਚੀਜ਼ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਗਾ। ਤਦੀ ਪਹਿਲਾਂ ਤੁਸੀਂ ਗੱਲ ਤਾਂ ਉਹ ਕਰੋ ਨਾ ਵੀ ਹਾਂ ਉਹਦੀ ਕਿਹੜੀ ਗੱਲ ਹੈ।
ਇਹ ਹੈ ਉਹ ਸਾਬੀ ਮੁੰਡਾ ਜਿਸ ਨਾਲ ਦੱਸਿਆ ਜਾ ਰਿਹਾ ਵਾ ਕਿ Kimmi ਉਸ ਦਿਨ ਦਾਰੂ ਪੀ ਕੇ ਰੂਮ ਵਿੱਚ ਗਈ ਸੀ। ਇਹਨਾਂ ਸਾਰੇ ਸਬੂਤਾਂ ਤੋਂ ਬਾਅਦ ਤਾਂ ਇਹੋ ਸਮਝ ਲੱਗਦੀ ਹੈ ਕਿ Kimmi ਦਾ ਪਵਨੇ ਲਈ ਪਿਆਰ ਇੱਕ ਦਿਖਾਵਾ ਸੀ ਤੇ ਉਸ ਦੇ ਬਾਹਰ ਜਾਂਦੇ ਹੀ ਉਸਨੇ ਹੋਰ ਮੁੰਡਿਆਂ ਨਾਲ ਗੱਲ ਕਰਨੀ ਸ਼ੁਰੂ ਕਰ ਦਿੱਤੀ। ਇੱਥੋਂ ਤੱਕ ਕਿ ਉਸ ਦੇ ਰਾਜ ਬਾਹਰ ਆਉਂਦੇ ਸਾਰ ਉਸਨੇ ਸਾਰੀ ਘਟਨਾ ਦੀ ਜ਼ਿੰਮੇਵਾਰ ਸਨੇਹਾ ਨੂੰ ਠਹਿਰਾ ਦਿੱਤਾ। ਹੁਣ ਤੁਸੀਂ ਅੱਜ ਕੱਲ੍ਹ ਦੇ ਸੋਸ਼ਲ ਮੀਡੀਆ ਵਾਲੇ ਰਿਸ਼ਤਿਆਂ ਬਾਰੇ ਕੀ ਸੋਚਦੇ ਹੋ ਤੇ ਕੀ ਤੁਸੀਂ ਇਸ ਗੱਲ ਨਾਲ ਸਹਿਮਤ ਹੋ ਕਿ ਸੋਸ਼ਲ ਮੀਡੀਆ ਦੇ ਦਿਖਾਵਿਆਂ ਨੇ ਲੋਕਾਂ ਦੀ ਅਸਲ ਜ਼ਿੰਦਗੀ ਦੇ ਰਿਸ਼ਤਿਆਂ ਵਿੱਚ ਵੀ ਫਿੱਕ ਪਾ ਦਿੱਤੀ ਹੈ? ਕਮੈਂਟ ਕਰਕੇ ਜਰੂਰ ਦੱਸੋ ਅਤੇ ਹਰ ਇੱਕ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲੋ। ਧੰਨਵਾਦ।